ਬਾਦਲ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਆ, ਜੋ ਕਿ ਦਰਬਾਰ ਸਾਹਿਬ ਦੇ ਗੇਟ ਦੇ ਬਾਹਰ ਸੇਵਾ ਨਿਭਾ ਰਹੇ ਨੇ। ਸੁਖਬੀਰ ਬਾਦਲ ਦੇ ਉੱਤੇ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਗਈ, ਗੋਲੀ ਚਲਾਈ ਗਈ ਹੈ। ਸੁਖਬੀਰ ਬਾਦਲ ਬਾਲ-ਬਾਲ ਬਚੇ। ਤਾਂ ਦੱਸ ਦਈਏ ਕਿ ਦਲ ਖਾਲਸਾ ਦੇ ਨਾਲ ਜੁੜਿਆ ਹੋਇਆ ਵਿਅਕਤੀ ਜਿਸ ਦੇ ਵੱਲੋਂ ਗੋਲੀ ਚਲਾਈ ਗਈ ਹੈ, ਨਰਾਇਣ ਸਿੰਘ ਚੌੜਾ ਉਸ ਦਾ ਨਾਂ ਦੱਸਿਆ ਜਾ ਰਿਹਾ, ਜਿਸ ਦੀ ਪਛਾਣ ਹੋਈ ਹੈ ਨਰਾਇਣ ਸਿੰਘ ਚੌੜਾ ਦੇ ਵਜੋਂ। ਤਾਂ ਉਸ ਦੇ ਵੱਲੋਂ ਸੁਖਬੀਰ ਸਿੰਘ ਬਾਦਲ ਦੇ ਉੱਤੇ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ ਗਈ।
ਗੋਲੀ ਮਾਰਨ ਦੀ ਕੋਸ਼ਿਸ਼, ਸੁਖਬੀਰ ਸਿੰਘ ਬਾਦਲ ਨੂੰ ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਸੁਖਬੀਰ ਸਿੰਘ ਬਾਦਲ ਨੂੰ ਸੁਖਬੀਰ ਸਿੰਘ ਬਾਦਲ ਨੂੰ ਗੋਲੀ ਮਾਰੀ ਗਈ ਹੈ। ਸੁਖਬੀਰ ਸਿੰਘ ਬਾਦਲ ਨੂੰ ਗੋਲੀ ਮਾਰੀ ਗਈ ਹੈ। ਵੱਡੀ ਅਪਡੇਟ, ਵੱਡੀ ਖਬਰ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ।
ਇਹਨਾਂ ਵੱਲੋਂ ਸੁਖਬੀਰ ਸਿੰਘ ਬਾਦਲ ਨੂੰ ਗੋਲੀ ਮਾਰਨ ਦੀ ਕੋਸ਼ਿਸ਼।
ਸੋ ਗੋਲੀ ਕਿਉਂ ਮਾਰੀ ਹੈ ਜੀ ਗੋਲੀ? ਕਿਉਂ ਮਾਰੀ ਹੈ ਜੀ? ਕਿਉਂ ਮਾਰੀ ਹੈ ਜੀ? ਸਾਡੀ ਕਿਉਂ ਮਾਰੀ ਹੈ? ਕਿਉਂ ਮਾਰੀ ਹੈ ਗੋਲੀ? ਕਿਉਂ ਮਾਰੀ ਹੈ ਗੋਲੀ? ਕਿਉਂ ਮਾਰੀ ਹੈ ਸੁਖਬੀਰ ਬਾਦਲ ਨੂੰ? ਲਾਈਵ ਕੱਟ ਕਰੋ। ਕਿਉਂ ਮਾਰੀ ਹੈ ਜੀ? ਕਿਉਂ ਮਾਰੀ ਹੈ? ਹਥਿਆਰ ਹੈ? ਹਾਂਜੀ, ਹਥਿਆਰ ਤੁਹਾਡਾ ਆਪਣਾ, ਹਥਿਆਰ ਤੁਹਾਡਾ ਆਪਣਾ। ਕੀ ਹੋਇਆ ਸੀ?
ਮੌਕੇ ਦੇ ਉੱਤੇ ਜੋ ਸੇਵਾਦਾਰ ਹੋਰ ਖੜੇ ਸੀ ਨਾਲ, ਉਹਨਾਂ ਦੇ ਵੱਲੋਂ ਉਸ ਸ਼ਖਸ ਨੂੰ ਉਦੋਂ ਹੀ ਫੜ ਲਿਆ ਗਿਆ ਜਦੋਂ ਗੋਲੀ ਚੋਂ ਫਾਇਰ ਕੱਢਣ ਲੱਗਿਆ ਤਾਂ ਫਾਇਰ ਜਿਹੜਾ ਉੱਪਰ ਵੱਲ ਨੂੰ ਕਰ ਦਿੱਤਾ। ਜੇਕਰ ਥੋੜੀ ਜਿਹੀ ਵੀ ਚੂਕ ਹੋ ਜਾਂਦੀ, ਥੋੜੀ ਜਿਹੀ ਵੀ ਦੇਰੀ ਹੋ ਜਾਂਦੀ ਤਾਂ ਸੁਖਬੀਰ ਸਿੰਘ ਬਾਦਲ ਦੇ ਗੋਲੀ ਲੱਗ ਸਕਦੀ ਸੀ। ਤਾਂ ਤਸਵੀਰਾਂ ਦੇਖ ਕੇ ਹਰ ਕੋਈ ਹੈਰਾਨ ਹੋ ਗਿਆ ਕਿ ਆਖਰ ਇਸ ਤਰੀਕੇ ਦੇ ਨਾਲ ਇੱਕ ਸੇਵਾ ਨਿਭਾ ਰਹੇ ਅਕਾਲੀ ਦਲ ਦੇ ਜੋ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਉੱਤੇ ਗੋਲੀ ਚਲਾਉਣ ਦੀ ਕੋਸ਼ਿਸ਼ ਕਰਨ ਕੀਤੀ ਗਈ। ਮਾਹੌਲ ਹਫੜਾ ਦਫੜੀ।
ਗੋਲੀ ਮਾਰਨ ਦੀ ਕੋਸ਼ਿਸ਼, ਸੁਖਬੀਰ ਸਿੰਘ ਬਾਦਲ ਨੂੰ ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਸੁਖਬੀਰ ਸਿੰਘ ਬਾਦਲ ਨੂੰ ਸੁਖਬੀਰ ਸਿੰਘ ਬਾਦਲ ਨੂੰ ਗੋਲੀ ਮਾਰੀ ਗਈ ਹੈ। ਸੁਖਬੀਰ ਸਿੰਘ ਬਾਦਲ ਨੂੰ ਗੋਲੀ ਮਾਰੀ ਗਈ ਹੈ। ਵੱਡੀ ਅਪਡੇਟ, ਵੱਡੀ ਖਬਰ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ।
ਇਹਨਾਂ ਵੱਲੋਂ ਸੁਖਬੀਰ ਸਿੰਘ ਬਾਦਲ ਨੂੰ ਗੋਲੀ ਮਾਰਨ ਦੀ ਕੋਸ਼ਿਸ਼।
ਸੋ ਗੋਲੀ ਕਿਉਂ ਮਾਰੀ ਹੈ ਜੀ ਗੋਲੀ? ਕਿਉਂ ਮਾਰੀ ਹੈ ਜੀ? ਕਿਉਂ ਮਾਰੀ ਹੈ ਜੀ? ਸਾਡੀ ਕਿਉਂ ਮਾਰੀ ਹੈ? ਕਿਉਂ ਮਾਰੀ ਹੈ ਗੋਲੀ? ਕਿਉਂ ਮਾਰੀ ਹੈ ਗੋਲੀ? ਕਿਉਂ ਮਾਰੀ ਹੈ ਸੁਖਬੀਰ ਬਾਦਲ ਨੂੰ? ਲਾਈਵ ਕੱਟ ਕਰੋ। ਕਿਉਂ ਮਾਰੀ ਹੈ ਜੀ? ਕਿਉਂ ਮਾਰੀ ਹੈ? ਹਥਿਆਰ ਹੈ? ਹਾਂਜੀ, ਹਥਿਆਰ ਤੁਹਾਡਾ ਆਪਣਾ, ਹਥਿਆਰ ਤੁਹਾਡਾ ਆਪਣਾ। ਕੀ ਹੋਇਆ ਸੀ?
ਗਿਆ ਉੱਥੇ ਦੱਸ ਦਈਏ ਕਿ ਸੁਖਬੀਰ ਸਿੰਘ ਬਾਦਲ ਨੂੰ ਬੀਤੇ ਦਿਨਾਂ ਦੇ ਵਿੱਚ ਹੀ ਤਨਖਾਹੀਆ ਕਰਾਰ ਦਿੱਤਾ ਗਿਆ, ਤਾਂ ਸੇਵਾ ਲਗਾਈ ਗਈ ਆ ਕਿ ਹੱਥ ਦੇ ਵਿੱਚ ਬਰਛਾ ਫੜ ਕੇ ਤੇ ਸੇਵਾਦਾਰ ਦਾ ਪਹਿਰਾਵਾ ਪਾ ਕੇ ਉਹ ਦਰਬਾਰ ਸਾਹਿਬ ਦੇ ਮੁੱਖ ਗੇਟ ਦੇ ਉੱਤੇ ਬੈਠਣਗੇ, ਸੇਵਾ ਨਿਭਾਉਣਗੇ। ਤਾਂ ਉਸੇ ਹੁਕਮ ਦੀ ਪਾਲਣਾ ਕਰਦੇ ਹੋਏ, ਉਸ ਫੈਸਲੇ ਦੀ ਜਿਹੜੀ ਆ ਫੈਸਲੇ ਤੋਂ ਬਾਅਦ ਉਹ ਹੁਕਮ ਦੀ ਪਾਲਣਾ ਕਰਦੇ ਹੋਏ ਸੁਖਬੀਰ ਸਿੰਘ ਬਾਦਲ ਸੇਵਾ ਨਿਭਾ ਰਹੇ ਸੀ। ਤਾਂ ਇਸ ਦੌਰਾਨ ਹੀ ਇੱਕ ਸ਼ਖਸ ਆਉਂਦਾ, ਸ਼ਖਸ ਆ ਕੇ ਨਾਲ ਦੀ ਨਾਲ ਪਿਸਟਲ ਕੱਢਦਾ ਤੇ ਉਸ ਤੋਂ ਬਾਅਦ ਫਾਇਰ ਕਰ ਦਿੰਦਾ, ਸਿੱਧਾ ਫਾਇਰ ਕਰਦਾ, ਸੁਖਬੀਰ ਸਿੰਘ ਬਾਦਲ ਦੇ ਉੱਤੇ ਗੋਲੀ ਚਲਾਉਣ ਲੱਗਦਾ। ਤਾਂ ਨੇੜੇ ਦੇ ਜਿਹੜੇ ਲੋਕ ਖੜੇ ਸੀ ਉੱਥੇ, ਸੇਵਾਦਾਰ ਖੜੇ ਸੀ, ਹੋਰ ਸੁਰੱਖਿਆ ਕਰਮੀ ਖੜੇ ਸੀ, ਉਹਨਾਂ ਨੇ ਉਸ ਨੂੰ ਫੜ ਲਿਆ ਤਾਂ ਫਾਇਰ ਉੱਪਰ ਵੱਲ ਨੂੰ ਹੋ ਜਾਂਦਾ। ਤਾਂ ਬਹੁਤ ਹੀ ਵੱਡੀ ਜਿਹੜੀ ਖਬਰ ਹੈ ਦਰਬਾਰ ਸਾਹਿਬ ਤੋਂ ਸਾਹਮਣੇ ਆ ਰਹੀ ਹੈ, ਦਰਬਾਰ ਸਾਹਿਬ ਦੇ ਮੁੱਖ ਗੇਟ ਦੇ
ਗੋਲੀ ਮਾਰਨ ਦੀ ਕੋਸ਼ਿਸ਼, ਸੁਖਬੀਰ ਸਿੰਘ ਬਾਦਲ ਨੂੰ ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ।
ਸੁਖਬੀਰ ਸਿੰਘ ਬਾਦਲ ਨੂੰ ਸੁਖਬੀਰ ਸਿੰਘ ਬਾਦਲ ਨੂੰ ਗੋਲੀ ਮਾਰੀ ਗਈ ਹੈ। ਸੁਖਬੀਰ ਸਿੰਘ ਬਾਦਲ ਨੂੰ ਗੋਲੀ ਮਾਰੀ ਗਈ ਹੈ। ਵੱਡੀ ਤਸਵੀਰ, ਵੱਡੀ ਅਪਡੇਟ, ਵੱਡੀ ਖਬਰ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ।
ਇਹਨਾਂ ਵੱਲੋਂ ਸੁਖਬੀਰ ਸਿੰਘ ਬਾਦਲ ਨੂੰ ਗੋਲੀ ਮਾਰਨ ਦੀ ਕੋਸ਼ਿਸ਼।
ਸੋ ਗੋਲੀ ਕਿਉਂ ਮਾਰੀ ਹੈ ਜੀ ਗੋਲੀ? ਕਿਉਂ ਮਾਰੀ ਹੈ ਜੀ? ਕਿਉਂ ਮਾਰੀ ਹੈ ਜੀ? ਸਾਡੀ ਕਿਉਂ ਮਾਰੀ ਹੈ? ਕਿਉਂ ਮਾਰੀ ਹੈ ਗੋਲੀ? ਕਿਉਂ ਮਾਰੀ ਹੈ ਗੋਲੀ? ਕਿਉਂ ਮਾਰੀ ਹੈ ਸੁਖਬੀਰ ਬਾਦਲ ਨੂੰ? ਲਾਈਵ ਕੱਟ ਕਰੋ। ਕਿਉਂ ਮਾਰੀ ਹੈ ਜੀ? ਕਿਉਂ ਮਾਰੀ ਹੈ? ਹਥਿਆਰ ਹੈ ਹਾਂਜੀ, ਹਥਿਆਰ ਤੁਹਾਡਾ ਆਪਣਾ, ਹਥਿਆਰ ਤੁਹਾਡਾ ਆਪਣਾ, ਆਪਣਾ ਕੀ ਹੋਇਆ ਸੀ? ਕੀ ਹੋਇਆ?
ਗੋਲੀ ਗੋਲੀ ਮਾਰਨ ਦੀ ਕੋਸ਼ਿਸ਼। ਸੁਖਬੀਰ ਸਿੰਘ ਬਾਦਲ ਨੂੰ ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਸੁਖਬੀਰ ਸਿੰਘ ਬਾਦਲ ਨੂੰ
ਸੁਖਬੀਰ ਸਿੰਘ ਬਾਦਲ ਨੂੰ ਗੋਲੀ ਮਾਰੀ ਗਈ ਹੈ।
ਸੁਖਬੀਰ ਸਿੰਘ ਬਾਦਲ ਨੂੰ ਗੋਲੀ ਮਾਰੀ ਗਈ ਹੈ।
ਵੱਡੀ ਤਸਵੀਰ,
ਵੱਡੀ ਅਪਡੇਟ, ਵੱਡੀ ਖਬਰ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ।
ਇਹਨਾਂ ਵੱਲੋਂ ਸੁਖਬੀਰ ਸਿੰਘ ਬਾਦਲ ਨੂੰ ਗੋਲੀ ਮਾਰਨ ਦੀ ਕੋਸ਼ਿਸ਼।
ਸੋ ਗੋਲੀ ਕਿਉਂ ਮਾਰੀ ਹੈ ਜੀ ਗੋਲੀ? ਕਿਉਂ ਮਾਰੀ ਹੈ ਜੀ? ਕਿਉਂ ਮਾਰੀ ਹੈ ਜੀ? ਸਾਡੀ ਕਿਉਂ ਮਾਰੀ ਹੈ? ਕਿਉਂ ਮਾਰੀ ਹੈ ਗੋਲੀ? ਕਿਉਂ ਮਾਰੀ ਹੈ ਗੋਲੀ? ਕਿਉਂ ਮਾਰੀ ਹੈ ਸੁਖਬੀਰ ਬਾਦਲ ਨੂੰ? ਲਾਈਵ ਕੱਟ ਕਰੋ। ਕਿਉਂ ਮਾਰੀ ਹੈ ਜੀ? ਕਿਉਂ ਮਾਰੀ ਹੈ? ਹਥਿਆਰ ਹੈ ਹਾਂਜੀ, ਹਥਿਆਰ ਤੁਹਾਡਾ ਆਪਣਾ, ਹਥਿਆਰ ਤੁਹਾਡਾ ਆਪਣਾ, ਆਪਣਾ ਕੀ ਹੋਇਆ ਸੀ?
ਉੱਤੇ ਇਹ ਗੋਲੀ ਚੱਲੀ ਆ। ਦੱਸਦੇ ਕਿ ਇਸ ਗੋਲੀ ਘਟਨਾ ਤੋਂ ਬਾਅਦ ਲਗਾਤਾਰ ਸਵਾਲ ਉੱਠਣੇ ਵੀ ਸ਼ੁਰੂ ਹੋ ਚੁੱਕੇ ਨੇ। ਸੁਖਬੀਰ ਸਿੰਘ ਬਾਦਲ ਦੀ ਲੱਤ ਦੇ ਵਿੱਚ ਫ੍ਰੈਕਚਰ ਆ, ਉਹ ਵੀਲ ਚੇਅਰ ਦੇ ਉੱਤੇ ਬੈਠੇ ਨੇ, ਉਹ ਤੁਰ ਵੀ ਨਹੀਂ ਸਕਦੇ, ਤਾਂ ਉਹ ਉਸੇ ਥਾਂ ਦੇ ਉੱਤੇ ਬੈਠੇ ਰਹੇ। ਤਾਂ ਬਾਅਦ ਦੇ ਵਿੱਚ ਸ਼ਖਸ ਜਿਹੜਾ ਉਸ ਨੂੰ ਕਾਬੂ ਕਰ ਲਿਆ ਗਿਆ। ਦਲ ਖਾਲਸਾ ਦੇ ਨਾਲ ਜੁੜਿਆ ਹੋਇਆ ਸ਼ਖਸ ਦੱਸਿਆ ਜਾ ਰਿਹਾ, ਨਰਾਇਣ ਸਿੰਘ ਚੌੜਾ ਉਸ ਦਾ ਨਾਮ ਦੱਸਿਆ ਜਾ ਰਿਹਾ। ਆਖਰ ਕਿਸ ਦੇ ਕਹਿਣ ਦੇ ਉੱਤੇ ਇਸਨੇ ਗੋਲੀ ਚਲਾਈ ਸੀ ਜਾਂ ਫਿਰ ਇਸ ਦੀ ਕੋਈ ਆਪਣੀ ਹੀ ਮਨਸ਼ਾ ਸੀ? ਕਿਉਂਕਿ ਸੁਖਬੀਰ ਸਿੰਘ ਬਾਦਲ ਨੇ ਜੋ ਕਬੂਲਨਾਮੇ ਕੀਤੇ ਨੇ, ਸ਼ਾਇਦ ਉਸ ਦੇ ਕਰਕੇ ਵੀ ਹੋ ਸਕਦਾ, ਪਰ ਹਾਲੇ ਇਹ ਕਹਿਣਾ ਬਹੁਤ ਜਲਦੀ ਹੋਵੇਗਾ। ਪੁਲਿਸ ਇਸ ਮਾਮਲੇ ਦੇ ਵਿੱਚ ਗੰਭੀਰਤਾ ਦੇ ਨਾਲ ਜਾਂਚ ਕਰੇਗੀ। ਪਰ ਦਲਜੀਤ ਸਿੰਘ ਚੀਮਾ, ਡਾਕਟਰ ਦਲਜੀਤ ਚੀਮਾ ਦੇ ਵੱਲੋਂ ਸਰਕਾਰ ਦੇ ਉੱਤੇ ਸਵਾਲ ਖੜੇ ਕਰ ਦਿੱਤੇ ਨੇ, ਸਰਕਾਰ ਦੇ ਉੱਤੇ ਸਵਾਲ ਜਾਂ ਨਿਸ਼ਾਨ ਖੜੇ ਕੀਤੇ ਨੇ। ਦੱਸ ਦਈਏ ਕਿ ਸੁਖਬੀਰ ਸਿੰਘ ਬਾਦਲ ਨੇ ਗੁਨਾਹ ਜਿਹੜੇ ਕਬੂਲ ਕਰਾਏ ਨੇ ਕਿ ਸਾਡੀ ਸਰਕਾਰ ਦੇ ਸਮੇਂ ਬੇਅਦਬੀਆਂ ਹੋਈਆਂ, ਗੁਨਾਹ ਹੋਏ, ਡੇਰਾ ਸੱਚਾ ਸਾਧ ਨੂੰ ਮਾਫੀ ਦਿੱਤੀ ਗਈ, ਉਹ ਵੀ ਸਾਡਾ ਗੁਨਾਹ ਸੀ। ਜਿਹੜੇ ਪੁਲਿਸ ਅਧਿਕਾਰੀ ਸੀ, ਅਫਸਰ ਸੀ, ਉਹਨਾਂ ਨੂੰ ਪ੍ਰਮੋਸ਼ਨਾਂ ਦਿੱਤੀਆਂ ਗਈਆਂ, ਉਹ ਵੀ ਸਾਡੇ ਗੁਨਾਹ ਸੀ। ਜਿਹੜੀ ਇਸ਼ਤਿਹਾਰ ਛਪਾਏ ਗਏ, ਜਿਹੜਾ ਡੇਰਾ ਸੌਦਾ ਸਾਧ ਨੂੰ ਮਾਫੀ ਦਿੱਤੀ ਗਈ, ਉਸ ਤੋਂ ਬਾਅਦ ਇਸ਼ਤਿਹਾਰ ਛਪਾਏ ਗਏ, ਉਸ ਦੇ ਵਿੱਚ ਐਸਜੀਪੀਸੀ ਦੀ ਗੋਲਕ ਦੇ ਵਿੱਚੋਂ ਪੈਸੇ ਦੀ ਦੁਰਵਰਤੋਂ ਹੋਈ, ਉਹ ਵੀ ਸਾਡਾ ਗੁਨਾਹ, ਗੁਨਾਹ ਕਬੂਲੇ ਗਏ। ਸੁਖਬੀਰ ਸਿੰਘ ਬਾਦਲ ਨੂੰ ਤਾਂ ਤਨਖਾਹੀਆ ਕਰਾਰ ਦੇਣ ਤੋਂ ਬਾਅਦ ਸੇਵਾ ਜਿਹੜੀ ਲਗਾਈ ਗਈ ਆ, ਉਹ ਸੇਵਾ ਨਿਭਾ ਰਹੇ ਸੀ ਸੁਖਬੀਰ ਸਿੰਘ ਬਾਦਲ। ਤਾਂ ਇਸੇ ਦੌਰਾਨ ਇੱਕ ਸ਼ਖਸ ਆਉਂਦਾ ਤੇ ਗੋਲੀ ਚਲਾ ਦਿੰਦਾ, ਪਰ ਸੁਖਬੀਰ ਸਿੰਘ ਜਿਹੜੇ ਬਾਲ-ਬਾਲ ਬਚ ਚੁੱਕੇ ਨੇ। ਹੁਣ ਇਸ ਮਾਮਲੇ ਦੇ ਵਿੱਚ ਪੁਲਿਸ ਗੰਭੀਰਤਾ ਦੇ ਨਾਲ ਜਾਂਚ ਕਰੇਗੀ ਕਿ ਆਖਰ ਗੋਲੀ ਚਲਾਉਣ ਵਾਲਾ ਜਿਹੜਾ ਸ਼ਖਸ ਸੀ ਉਹ ਕਿਸ ਦੇ ਕਹਿਣ ਦੇ ਉੱਤੇ ਆਇਆ ਸੀ ਜਾਂ ਫਿਰ ਉਸ ਦੇ ਮਨਸ਼ਾ ਕੀ ਸੀ, ਕਿਉਂ ਆਖਰ ਇਸ ਦੇ ਵੱਲੋਂ ਗੋਲੀ ਚਲਾਈ ਗਈ ਹੈ।